ਕੀ ਨਾਂ ਆ, ਕੀ ਗੱਲਬਾਤ ਹੋਈ?
ਮੇਰਾ ਨਾਮ ਲਵਲੀ ਕੁਮਾਰ ਜੀ, ਪਿੰਡ ਉਗਰ ਜੀ। ਮੈਂ ਭਾਜੀ ਇੱਥੇ ਐਮਐਲਏ ਸਰਦਾਰ ਹਰਪ੍ਰਤਾਪ ਸਾਹਿਬ ਅਜਨਾਲਾ ਸਾਹਿਬ ਨੇ ਰੈਲੀ ਔਜਲਾ ਸਾਹਿਬ ਬਣਾਉਣਾ ਸੀ। ਅਸੀਂ ਆਪਣੇ ਉੱਥੋਂ ਮੈਂ ਆਇਆ ਸੀਗਾ, ਇੱਥੇ ਆ ਕੇ ਰੈਲੀ 'ਚ ਰੈਲੀ ਭੁਗਤਾ ਰਹੇ ਸੀ। ਔਜਲਾ ਸਾਹਿਬ ਲੇਟ ਹੀ, ਮੈਂ ਬਾਹਰ ਪਾਣੀ ਪੀਣ ਆਇਆ, ਇਹ ਕਿਤੇ ਮੇਰੇ ਮਗਰ ਕਦੇ ਮੇਰਾ ਟਾਈਮ ਟੂਮ ਚੁੱਕਦੇ ਫਿਰਦੇ ਮੁੰਡੇ 'ਚ। ਨਾਲ ਇਹਨਾਂ ਕੋਲ ਦੋ ਗੱਡੀਆਂ ਸੀ, ਇੱਕ ਔਡੀ ਗੱਡੀ ਸੀ, ਇੱਕ ਬਰੀਜਾ ਗੱਡੀ ਸੀ। ਮੈਂ ਜੋ ਰੋਹ ਪੀਂਦਾ ਰੋਡ 'ਤੇ ਉਤਰਦਾ ਸਾਰੀ ਮੇਰੇ ਇਹਨੇ ਕਿਰਪਾਨਾਂ ਮਾਰਨੀਆਂ ਚਾਲੂ ਕਰਤੀਆਂ, ਨਾਲ ਇਹਨਾਂ ਫਾਇਰ ਮਾਰਿਆ। ਹੁਣ ਜਦੋਂ ਮੈਂ ਇੱਕ ਕਿਰਪਾਨ ਆ ਜੀ ਭਾਜੀ ਉਹਨਾਂ ਦੀ ਖੋਈ ਹੈ, ਮੈਂ ਆਖੋ ਉਹਨਾਂ ਦੀ ਗੱਡੀ ਸੀ, ਤਿੰਨਾਂ ਜਣਿਆਂ ਕੋ, ਦੋਵਾਂ ਜਣਿਆਂ ਕੋ ਪਿਸਤੌਲ ਸੀ, ਸਰਤਾਜ ਕੋ ਤੇ ਅਮਨ ਕੋ। ਅਮਨ ਨੇ ਮੇਰੇ ਫਾਇਰ ਮਾਰਿਆ ਜੀ, ਮੇਰੀ ਬਾਂਹ 'ਤੇ ਲੱਗਾ ਜੀ ਤੇ ਕਿਰਪਾਨ ਮਾਰੀ ਇਹਨੇ ਮੇਰੇ ਭੱਗ। ਮੈਂ ਭੱਜ ਕੇ ਬਾਅਦ 'ਚ ਆਪਣੇ ਸਾਰੇ ਉੱਥੇ ਸੱਜਣ ਇਕੱਠੇ ਹੋ ਗਏ, ਫਿਰ ਉਹ ਬੰਦੇ ਗੱਡੀ ਲੈ ਕੇ ਭੱਜ ਗਏ।
ਕੌਣ ਨੇ ਲੋਕ, ਕਿਉਂ ਇਹ ਗੱਲ?
ਇਹ ਸਾਰੇ ਸੁਖਦੇਵ ਸਿੰਘ ਮਲਵਈ ਨਾਲ ਉਹਨਾਂ ਦੇ ਖੁਦ, ਜਿਹੜੇ ਕਰਕੇ ਅੱਗੇ ਵੀ ਮੇਰਾ ਨਾਲ ਪਰਚਾ ਚੱਲਦਾ। ਮੈਨੂੰ ਜਦੋਂ ਨਹੀਂ ਕਹਿੰਦਾ ਮੈਂ ਤੈਨੂੰ ਮਰਾ ਦੇਣਾ, ਮੈਂ ਮਰਾ ਦੇਣਾ। ਅੱਗੇ ਵੀ ਮੇਰੀ ਪੇ- ਇਹਨਾਂ ਪਰਚਾ ਚੱਲਦਾ, ਮੇਰੀ ਸੁਪਰੀਮ ਕੋਰਟ ਜ਼ਮਾਨਤ ਹੋ ਗਈ, ਇਹਨਾਂ ਬੰਦਿਆਂ ਦੀਆਂ ਜ਼ਮਾਨਤਾਂ ਨਹੀਂ ਆਈਆਂ। ਦੇਖ ਲਓ ਤੁਸੀਂ ਜਾ ਕੇ, ਇਹਨਾਂ ਦੇ ਪਚਵੰਜਾ ਨੰਬਰ ਮੁਕੱਦਮਾ, ਪਚਵੰਜਾ ਬਟਾ ਤੇਈ ਨੰਬਰ ਮੁਕੱਦਮਾ ਇਹਨਾਂ ਦੇ, ਇਹਨਾਂ ਦੀਆਂ ਜ਼ਮਾਨਤਾਂ ਨਹੀਂ ਆਈਆਂ। ਇਹਨੇ ਮੈਨੂੰ ਅੱਗੇ ਵੀ ਮੈਨੂੰ ਦੋ ਤਿੰਨ ਵਾਰੀ ਚੈਲੰਜ ਕੀਤਾ, ਮੇਰੇ ਗਲ ਪਵਾਏ ਬੰਦੇ, ਅੱਗੇ ਵੀ ਇਹਨਾਂ ਨਾਲ ਹੱਥੋਂ ਪਾਈ ਹੋਈ ਆ। ਹੁਣ ਫਿਰ ਆ ਕੇ ਅੱਜ ਮੈਂ ਵਧੀਆ ਕੀ ਕਰਦੀ ਸ਼ਰੇਆਮ ਸ਼ਰੀ ਰੈਲੀ ਦੇ ਵਿੱਚ। ਉਹ ਚੀਜ਼ ਦਾ ਕੋਈ ਬਸ ਇਲੈਕਸ਼ਨ ਦੀ ਉਹਨਾਂ ਕੋਲ ਬਰਦਾਸ਼ਤ ਹੀ ਨਹੀਂ ਹੁੰਦਾ।
ਕਿਸ ਚੀਜ਼ ਦਾ ਝਗੜਾ?
ਇੱਕ ਕੋਈ ਪਿੰਡ ਇਹਨਾਂ ਦੇ ਆਖੇ ਨਹੀਂ ਲੱਗਦਾ ਭਾਜੀ ਵੋਟ ਕੋਲੋਂ।
ਗੋਲੀ ਚਲਾਈ ਆ ਜਿਹੜਾ, ਉਹ ਲਾਇਸੈਂਸੀ ਪਿਸਤੌਲ ਹੈ ਜਾਂ?
ਭਾਜੀ ਇੰਨਾ ਮੈਂ ਨਹੀਂ ਜਾਣਦਾ, ਉੱਥੇ ਸਾਰਿਆਂ ਨੇ ਮੌਕੇ ਤੇ ਬੰਦਿਆਂ ਨੇ ਵੇਖਿਆ, ਦੋਵਾਂ ਜਾਣੇ ਕੋਲ ਪਿਸਤੌਲ, ਸ਼ਰੇਆਮ ਗੋਲੀਆਂ ਖੋਲ ਇਹਨਾਂ ਐਸਐਚਓ ਸਾਹਿਬ ਨੂੰ ਆਪਾਂ ਬਰਾਮਦ ਕਰਤਾ ਉੱਥੇ ਜੀ ਭਾਜੀ ਭੱਜ ਕੇ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ, ਕੀ ਕੀ ਲੱਗਿਆ?
ਆਹ ਕੋ ਭਾਜੀ ਇੱਧਰ ਆਹ ਸਾਰੀ ਉਂਗਲ 'ਚ ਇੱਥੇ ਵੱਜ ਕੇ ਗੋਲੀ ਲੰਘੀ ਹੈ ਜੀ, ਆਹ ਮੇਰੇ ਇੱਥੇ ਕਿਰਪਾਨ ਵੱਜੀ ਹੈ ਜੀ। ਠੀਕ ਹੈ ਜੀ। ਮੈਂ ਉਹਨਾਂ ਕੋ ਮੈਂ ਮੰਗ ਇਹੋ ਕਰਦਾ ਜੀ ਭਾਜੀ ਕਿ ਉਹ ਕੋਈ ਝੂਠਾ ਵਕੂਆ ਨਾ ਬਣਾਵੇ।
ਕੀ ਮੰਗ ਕਰਦੇ?
ਐਸਐਸਪੀ ਸਾਹਿਬ ਨੂੰ ਅੱਗੇ ਵੀ ਪਤਾ ਮੈਂ ਇੱਥੇ ਝੂਠਾ ਵਕੂਆ ਬਣਾ ਕੇ ਨਾ ਪਰਚਾ ਦਰਜ ਕਰਾਇਆ। ਮੈਂ ਮਾਨਯੋਗ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਦਾ ਵੀ ਇਹਨਾਂ ਤੇ ਬਣਦੀ ਕਾਰਵਾਈ, ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਇਹਨਾਂ ਦੇ ਜੋ ਵੀ ਮੇਰੇ ਤੇ ਪਹਿਲਾਂ ਪ- ਝੂਠਾ ਪਰਚਾ ਕੀਤਾ ਉਹ ਵੀ ਇਹਨਾਂ ਦੇ ਉਲਟ ਪਾਇਆ ਜਾਵੇ। ਐਸਐਸਪੀ ਸਾਹਿਬ ਨੂੰ ਮੌਜੂਦਾ ਪਤਾ ਵੀ ਮੇਰੇ ਤੇ ਝੂਠਾ ਪਰਚਾ ਆ।
ਬਾਤ ਹੋਈ ਹੈ?
ਆ ਇਨਫੋਰਮੇਸ਼ਨ ਆਈ ਸੀ ਵੀ ਅਜਨਾਲਾ ਭੱਖਾ ਹਰੀ ਸਿੰਘ ਵਾਲਾ ਨਾ ਐਮ ਆਰ ਪੈਲਸ ਲਾਗੇ ਸੜਕ ਦੇ ਉੱਤੇ ਕੁਝ ਬੰਦਿਆਂ ਦੇ ਝਗੜਾ ਹੋਇਆ ਵਾ, ਜਿਹਦੇ ਸੰਬੰਧੀ ਪਤਾ ਲੱਗਾ ਵੀ ਉੱਥੇ ਗੋਲੀ ਵੀ ਚੱਲੀ ਆ। ਅਸੀਂ ਮੌਕੇ ਤੇ ਪੁੱਜੇ ਸੀਗੇ ਤੇ ਲਵਲੀ ਨਾਂ ਦਾ ਮੁੰਡਾ ਵਾ ਉਗਰੇਵਾਲ ਦਾ, ਜਿਹਦੇ ਗੋਲੀ ਲੱਗੀ ਆ, ਉਹ ਸਿਵਲ ਹਸਪਤਾਲ ਦਾਖਲ ਹੈ। ਅਸੀਂ ਬਿਆ- ਇੱਥੇ ਮੌਕੇ ਤੇ ਆਏ ਆ। ਮੌਕੇ ਤੇ ਅਗਲੀ ਕਾਰਵਾਈ ਜੋ ਬਣਦੀ ਹੋਈ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੁੱਢਲੀ ਜਾਂਚ ਪਤਾ ਲੱਗਾ ਕੀ ਕਾਰਨ ਹੈ, ਕਿਉਂ ਗੋਲੀਆਂ ਚੱਲੀਆਂ?
ਕਾਰਨ ਤਾਂ ਇਹਨਾਂ ਦੀ ਆਪਸੀ ਪਹਿਲਾਂ ਵੀ ਪਤਾ ਲੱਗਾ ਕਿ ਆਪਸੀ ਇਹਨਾਂ ਦੀ ਰੰਜਿਸ਼ਬਾਜੀ ਹੈਗੀ, ਇਹਨਾਂ ਦੀ ਪਹਿਲਾਂ ਵੀ ਚੱਲ ਰਹੀ ਆ ਆਪਸ 'ਚ।
ਸੀਸੀਟੀਵੀ ਕੈਮਰੇ ਤੁਸੀਂ ਵੇਖਿਆ, ਵੀਡੀਓ ਦੇਖੀ ਹੈ, ਕਿੰਨੇ ਜਾਣੇ ਸੀ?
ਨਹੀਂ, ਫਿਲਹਾਲ ਸੀਸੀਟੀਵੀ ਕੈਮਰੇ ਘਾਲੇ ਨੇ, ਖਾ ਰਹੇ ਬਾਕੀ ਫੋਰਸ। ਮੈਂ ਖੁਦ ਮੌਕੇ ਤੇ ਇੱਥੇ ਆਇਆ ਤੇ ਮੌਕੇ ਤੇ ਆਣ ਕੇ ਦੇਖ ਲਿਆ, ਇਹਨੂੰ ਪੇਸ਼ੈਂਟ ਨੂੰ ਦਾਖਲ ਕਰਾਇਆ। ਜਿਹੜੀ ਅਗਲੀ ਕਾਰਵਾਈ ਹੋਊਗੀ, ਜੋ ਮੈਡੀਕਲ ਰਿਜ਼ਲਟ ਹੋਊਗਾ, ਉਹਦੇ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਪਤਾ ਲੱਗਾ ਕਿਹੜੇ ਹਥਿਆਰ ਸੀ? ਕਿਉਂਕਿ ਹਥਿਆਰ ਤੇ ਜਮ੍ਹਾਂ ਕਰਾਏ ਗਏ ਪੁਲਿਸ।
ਨਹੀਂ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਆ ਵੀ ਗੋਲੀ ਚੱਲੀ ਮੌਕੇ ਤੇ, ਠੀਕ ਹੈ। ਹੁਣ ਗਾਂਹ ਵੈਰੀਫਾਈ ਕਰਾਂਗੇ ਤਫਤੀਸ਼ ਦੌਰਾਨ ਵੀ ਕੀ ਅਸਲ ਕਹਾਣੀ ਕੀ ਹੈ ਜੀ।
ਮੁੱਢਲੀ ਜਾਂਚ ਕਿੱਥੇ ਕਿੱਥੇ ਉਹਦੇ ਸੱਟਾਂ ਲੱਗੀਆਂ, ਕਿੱਥੇ ਗੋਲੀ ਲੱਗੀ?
ਨਾ, ਮੁੱਢਲੀ ਜਾਂਚ ਤੋਂ ਪਤਾ ਲੱਗਾ ਵੀ ਸੱਜੀ ਬਾਂਹ ਤੇ ਕਹਿ ਰਿਹਾ ਗੋਲੀ ਲੱਗੀ ਆ ਇੱਕ, ਤੇ ਇੱਕ ਖੱਬੇ ਹੱਥ ਦੇ ਉੱਤੇ ਉਂਗਲਾਂ ਦੇ ਉੱਤੇ ਕੋਈ ਟੱਪ ਟੁੱਪ ਲੱਗੇ ਹੋਏ ਆ। ਉਹ ਮੈਡੀਕਲ ਹੁਣ ਡਾਕਟਰ ਸਾਹਿਬ ਕੱਟਣਗੇ ਵੀ ਸੱਟਾਂ ਕਿੰਨੀਆਂ ਡੂੰਘੀਆਂ ਨੇ, ਉਹਦਾ ਐਮ ਐਲ ਆਰ ਰਿਜ਼ਲਟ ਕੀ ਆਉਂਦਾ। ਰਿਜ਼ਲਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਬਿਆਨ ਲਿਖ ਕੇ ਪਰਚਾ ਦਿੱਤਾ ਜਾਊ।
ਠੀਕ ਠੀਕ।
ਵੋਟਾਂ ਪਾਓ, ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮਾ ਨੇ।
ਸਾਡੇ ਸਾਰੇ ਜਮਾ
ਇਹ ਸਾਡੇ ਜਮਾ ਨੇ, ਇਹ ਸਰਕਾਰ ਦੇ ਸਾਰੇ ਖੁੱਲ੍ਹੇਆਮ ਸ਼ਰੇਆਮ ਗੁੰਡਾ।
ਸ਼ਰੇਆਮ ਇਹਦੀ ਦੱਬ ਚੱਕ ਲੋ।
ਔਜਲਾ ਸਾਹਿਬ, ਕੀ ਮੰਗ ਕਰ
ਮੁਰਦਾਬਾਦ, ਮੁਰਦਾਬਾਦ।
ਕੀ ਮੰਗ, ਕੀ ਮੰਗ?
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ।
ਗੁਰਦੀਪ ਧਾਲੀਵਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰਦੀਪ ਧਾਲੀਵਾਲ ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ
ਭਾਜੀ, ਗੋਲੀ।
ਮੁਰਦਾਬਾਦ, ਮੁਰਦਾਬਾਦ।
ਆਹੋ।
ਅਸੀਂ ਕੋਈ ਨਹੀਂ ਜੇ ਮੈਂ ਇਲੈਕਸ਼ਨ ਕਮਿਸ਼ਨ ਆ, ਅਸੀਂ ਐਸਐਸਪੀ ਦਾ ਦਫ਼ਤਰ ਨਹੀਂ ਛੱਡਣਾ। ਜੇ ਕਿਤੇ ਮਾਸਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਇੱਧਰ ਹੋ ਗਿਆ ਜੀ, ਆਹ ਹੋ ਗਿਆ, ਤੇ ਜਾਂ ਨਾ ਝੂਠੀ ਛੱਤ ਦੇਖੋ, ਝੂਠੀ ਸੱਟ ਲਾ ਕੇ ਲੰਮੇ ਪਏ। ਤੇ ਮੈਂ ਤੁਹਾਨੂੰ ਦੱਸਦਾ, ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ। ਆ ਦੇਖੋ ਹੱਥ ਵੱਡੇ ਆ।
ਕਾਤਲ ਨਾ ਵਾਲਾ ਸਿੱਧਾ ਤਿੰਨ ਸੌ ਦਾ ਪਰਚਾ ਦੇਣਾ ਜੀ। ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਖੋਲ ਮਿਲ ਗਿਆ ਮੌਕੇ ਤੇ, ਕਿਰਪਾਨਾਂ ਮਿਲ ਗਈਆਂ, ਵੱਢਿਆ ਪਿਆ ਸਾਰਾ ਸਾਰਾ ਕੁਝ ਤਾਂ ਵੱਢਿਆ ਪਿਆ। ਹੁਣ ਇੱਥੇ ਕੀ ਹੈ? ਇੱਥੇ ਐਫ I R ਕਰਾਓ ਜੋ ਸਾਹਿਬ, ਇਹ ਤਿੰਨ ਸੌ ਸੱਤ ਦਾ ਐਫ I R ਕਰਾਓ ਜਲਦੀ।
ਹੁਣੇ ਪਰਚਾ ਲਾਓ ਸਭ ਨੂੰ, ਪਰਚਾ ਕਰੋ
ਆ ਪਰਚਾ ਕਰਾਓ ਤਿੰਨ ਸੌ ਸੱਤ ਸਾਨੂੰ ਐਫ I R ਦਾ ਨੰਬਰ ਦੇਣ, ਤਿੰਨ ਸੱਤ ਦਾ ਐਫ I R, ਬੰਦੇ ਪਾਉਣ ਸਾਰੇ ਟੋਟਲ।
ਹਾਂਜੀ ਔਜਲਾ ਸਾਹਿਬ, ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਕੋ ਕੀ ਮੰਗ ਕਰਦੇ?
ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ, ਇਹ ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ। ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ, ਬੰਦੇ ਲੈ ਕੇ ਆ ਰਿਹਾ, ਕੱਲਾ ਸੀ, ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ। ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ, ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ, ਉਹਦਾ ਖੋਲ ਵੀ ਜਿਹੜਾ ਸੀ। ਇਹ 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 ਲੋ- ਇਹ ਲੋਕਤੰਤਰ ਹੈ? ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ? ਕਿੱਦਾਂ ਸਾਰਾ ਕੁਝ ਹੋ ਰਿਹਾ? ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਦੇ ਉੱਤੇ।
ਆ ਜੇ ਕਿਰਪਾਨ ਆ ਸਰ।
ਆ ਲੋ ਕਿਰਪਾਨ,
ਆਹ ਕੋ ਕਿਰਪਾਨ ਭਾਜੀ ਉਹਨਾਂ ਦੀ ਖੋਈ ਜਿਹੜੀ ਆਪਾਂ।
ਆ ਵੇਖ ਲਓ, ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ। ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ, ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਲੋਕ ਸ਼ਾਂਤ ਪਸੰਦ ਦੇਸ਼ ਦੇ ਵ- ਵਸਨੀਕ ਲੋਕਾਂ ਨੂੰ ਵਾਅਦੇ ਕਰ ਰਹੇ ਨੇ ਅਸੀਂ ਪ੍ਰਸ਼ਾਸਨ ਦੇਵਾਂਗੇ। ਆਹ ਪ੍ਰਸ਼ਾਸਨ ਹੈ? ਆਹ ਕੰਮ ਹੈ ਕਿ ਇਹ ਪਿੰਡ ਚੋਂ ਵੋਟ ਨਹੀਂ ਪੈਣੀ? ਲੋਕ ਇੱਕ ਪੱਕਾ ਆ।
ਇੱਕ ਵੋਟ ਨਹੀਂ ਪੈਣੀ। ਮੈਂ ਚੈਲੰਜ ਕਰਦਾ ਭਾਜੀ ਤੁਹਾਡੇ ਮਾਂ ਦੇ, ਜੇ ਮੇਰੇ ਉੱਗਰ ਰੋਲ ਕੇ ਪਿੰਡ ਚ ਕੰਮ ਤਾਂ ਧਾਰੀਵਾਲ ਜੇ ਜੇ ਮੈਂ ਸਿਆਸਤ ਛੱਡ ਦਾਂਗਾ ਭਾਜੀ। ਮੈਂ ਤੁਹਾਨੂੰ ਚੈਲੰਜ ਕਰਦਾ।
ਹੁਣ ਦੇਖੋ, ਇਹਨਾਂ ਨੂੰ ਪਤਾ ਆ, ਦੇਖੋ ਲੋ ਲੋ- ਲੋਕ ਪਿਆਰ ਕਰਦੇ ਕੰਮਾਂ ਨੂੰ, ਜਿਹੜਾ ਲੋਕਾਂ ਨਾਲ ਰਹਿੰਦਾ ਆ ਉਹ ਲੋਕ ਲੋਕਾਂ ਲੋਕ ਪੱਕੀ ਕੰਮ ਕਰਦੇ ਆ। ਉਹ ਕੰਮ ਕਰੋ, ਲੋਕਾਂ ਤੋਂ ਵੋਟਾਂ ਲਓ, ਪਿਆਰ ਕਰੋ। ਗੋਲੀ ਦਿਖਾਓ ਜੀ, ਆਹ ਗੋਲੀ ਹੈ, ਆਹ ਗੋਲੀ ਦੇਖ ਲਓ, ਖੋਲ
ਜਿਹੜਾ ਉੱਥੇ ਉਹਨਾਂ ਨੂੰ ਝੂਠਾ ਲੰਮਾ ਪਾਉਣਾ, ਅੱਗੇ ਵੀ ਝੂਠਾ ਪਰਚਾ ਕਰਾਤਾ ਉਹਨਾਂ, ਉਹ ਕੰਮ ਕਰਨਾ ਮਾੜਾ।
ਯਾਰ, ਕਾਹਦਾ ਕਰਾਸ ਕਰਾਉਣਗੇ ਜਦੋਂ ਭੈਣ ਚੋ ਸਾਡੇ ਆ ਕੇ ਰੈਲੀ, ਔਜਲਾ ਸਾਹਿਬ ਦੀ ਰੈਲੀ ਏਡੀ ਵੱਡੀ, ਲੋਕਤੰਤਰ ਦੀ ਹੱਤਿਆ ਵਾ ਜਿਨ੍ਹਾਂ ਦੀ ਰੈਲੀ ਦੇ ਵਿੱਚ ਕਾਤਲ ਨਾ।
ਕਿੱਦਾਂ ਕ੍ਰਾਸ ਹੋ ਗਿਆ ਜੀ, ਵੇਖ ਲਿਓ। ਅਸੀਂ ਉੱਠਣਾ ਹੀ ਨਹੀਂਗਾ। ਇਹ ਇਹ- ਅਸੀਂ ਅਸੀਂ ਇਲੈਕਸ਼ਨ ਕਮਿਸ਼ਨ।